ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਉੱਤਰੀ ਦੇ ਵਿੱਚ ਅੱਜ ਪੰਚਾਇਤੀ ਚੋਣਾਂ ਦਾ ਹਾਲਾਤ ਉਸ ਵੇਲੇ ਤਣਾਅਪੂਰਨ ਹੋ ਗਏ, ਜਦੋਂ ਦੋਵਾਂ ਪਾਰਟੀਆਂ ਵੱਲੋਂ ਇੱਕ ਦੂਜੇ ਉੱਤੇ ਦੋਸ਼ ਲਾਏ ਗਏ ਕਿ ਜਾਅਲੀ ਵੋਟਾਂ ਜਿਹੜੀਆਂ ਨੇ ਉਹ ਪਵਾਈਆਂ ਜਾ ਰਹੀਆਂ ਨੇ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਨੇ ਇੱਕ ਦੂਜੇ ਦੇ ਖਿਲਾਫ ਜਿਹੜੇ ਨੇ ਉਹ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਭਾਰੀ ਪੁਲਿਸ ਬਲ ਵੀ ਇਸ ਵੇਲੇ ਜਿਹੜਾ ਪੁਲਿਸ ਵੱਲੋਂ ਤਾਇਨਾਤ ਕੀਤਾ ਗਿਆ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਪਰ ਇਸ ਵੇਲੇ ਜਿਹੜੀ ਆ ਲਗਾਤਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਇੱਕ ਦੂਜੇ ਦੇ ਖਿਲਾਫ ਦੋਸ਼ ਲਗਾਏ ਜਾ ਰਹੇ ਨੇ ਕਿ ਲਗਾਤਾਰ ਜਿਹੜੀਆਂ ਨੇ ਜਾਅਲੀ ਵੋਟਾਂ ਨਹੀਂ।
ਫੇਕ ਵੋਟ ਪੈਣ ਦੀ ਜਿਹੜੀ ਗੱਲ ਆ, ਅਸੀਂ ਅਸੀਂ ਵਾਰਨਿੰਗ ਦੀ ਗੱਲ ਕਰੀ ਜਾਂਦੇ ਆ। ਕੁਝ ਵੋਟਾਂ ਇਹਨਾਂ ਨੇ ਡਿਲੀਟ ਕਰਤੀਆਂ, ਜਿਨ੍ਹਾਂ ਦੀਆਂ ਆਧਾਰ ਕਾਰਡ ਹੈ, ਵੋਟਰ ਕਾਰਡ ਹੈ, ਸਭ ਕੁਝ ਹੈ, ਵਿਦ ਪ੍ਰੂਫ ਹੈਗੇ ਆ, ਪਰ ਉਹ ਵੋਟਾਂ ਲਿਸਟ ਦੇ ਉੱਪਰ ਸਪੈਸ਼ਲ ਮੋਹਰ ਬਣਾ ਕੇ ਡਿਲੀਟ ਲਿਖਿਆ ਵਾ। ਉਹ ਕੋਈ ਅਥੈਂਟਿਕਨੈਸ ਹੀ ਕੋਈ ਹੈ ਨਹੀਂ ਕਿ ਵੀ ਇਹ ਕਿੰਨੇ ਡਿਲੀਟ ਲਿਖਿਆ, ਕਿੰਨੇ ਨਹੀਂ ਲਿਖਿਆ। ਇਹ ਮੇਨ ਮਸਲਾ ਹੈਗਾ ਵੀ ਫੇਕ ਵੋਟ ਆ, ਜਾਣ ਕੇ ਉਹ ਵੋਟਾਂ ਸਾਡੀਆਂ ਪੱਕੀਆਂ ਜਿਹੜੀਆਂ ਅਕਾਲੀ ਦਲ ਦੇ ਨਾਲ ਰਿਲੇਟਡ, ਬੀਜੇਪੀ ਨਾਲ ਰਿਲੇਟਡ ਵੋਟਾਂ ਨੇ, ਉਹ ਇਹਨਾਂ ਨੇ ਕੈਂਸਲ ਕੀਤੀਆਂ।
ਕਾਂਗਰਸ ਵੱਲੋਂ ਦੋਸ਼ ਲਾਏ ਜਾ ਰਹੇ ਵੀ ਜਿਹੜੇ ਅਕਾਲੀ ਦਲ ਦੇ ਬੰਦੇ ਨੇ ਉਹਨਾਂ ਨੂੰ ਫੇਕ ਬਣਾਈ ਜਾ ਰਹੀ ਹੈ। ਤੁਸੀਂ ਕੀ ਸਮਝਦੇ?
ਤੁਸੀਂ ਦੇ ਸਰਕਾਰ ਇਹਨਾਂ ਦੀ ਆ, ਪੁਲਿਸ ਪ੍ਰਸ਼ਾਸਨ ਇਹਨਾਂ ਦਾ ਸਾਥ ਦੇ ਰਿਹਾ ਸ਼ਰੇਆਮ। ਅਸੀਂ ਤੇ ਉਹਨਾਂ ਵੋਟਾਂ ਨੂੰ ਪੋਸਟ ਕਰਦੇ ਪਏ ਜਿਨ੍ਹਾਂ ਦਾ ਸ਼ਰੇਆਮ ਉਹ ਕੋਈ I card ਹੀ ਨਹੀਂ ਦਿਖਾਉਣ ਪਾ ਰਹੇ। ਜਿਹੜੇ ਪੁਲਿਸ ਪ੍ਰਸ਼ਾਸਨ ਨੂੰ ਜਾਂ ਇੱਥੇ ਗੇਟ ਤੇ ਕੋਈ I card ਨਹੀਂ ਤੇ ਲਾਈਨਾਂ ਬਣਾ ਬਣਾ ਕੇ ਉਹ ਅੰਦਰ ਭੇਜਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਉਹਨਾਂ ਨੂੰ ਰੋਕ ਰਹੇ ਆ। ਪ੍ਰਸ਼ਾਸਨ ਨੂੰ ਹੀ ਕਿਹਾ ਵੀ ਤੁਸੀਂ ਰੋਕੋ, ਨਹੀਂ ਰੋਕ ਸਕਦੇ, ਇਹ ਇਦਾਂ ਉਹਨਾਂ ਨੂੰ ਕਿੱਦਾਂ ਭੇਜ ਦੇਣਗੇ?
ਜੇ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ, ਕੀ ਅਗਲਾ ਸਟੈਪ ਹੋਏਗਾ ਤੁਹਾਡਾ, ਕੀ ਕਰੋਗੇ?
ਅਸੀਂ ਤੇ ਮੰਗ ਹੀ ਹੈਗੀ ਪ੍ਰਸ਼ਾਸਨ ਕੋਲੋਂ, ਅਗਲਾ ਸਟੈਪ ਤੇ ਅਸੀਂ ਪਾਰਟੀ ਨਾਲ ਜਿਹੜੀ ਲੀਡਰਸ਼ਿਪ ਨਾਲ ਜਦੋਂ ਹੋਊਗੀ ਗੱਲ ਫੇਰ ਵੇਖਦੇ ਆ।
ਜੀ ਜੀ
ਜਿਹੜੀਆਂ ਵੋਟਾਂ ਡਿਲੀਟ ਕੀਤੀਆਂ ਉਹਨਾਂ ਦੇ ਕਿਸੇ ਕਿਸੇ ਅਫਸਰ ਦੇ ਸਾਈਨ ਨਹੀਂ, ਕਿਸੇ ਦਾ ਕੋਈ ਸਾਈਨ ਨਹੀਂ ਹੈਗਾ ਤੇ ਉਦਾਂ ਹੀ ਉਦਾਂ ਹੀ ਮੋਹਰ ਬਣਾ ਕੇ ਉਦਾਂ ਹੀ ਮੋਹਰ ਲਾਈ ਹੈ।
ਕੋਈ ਪਤਾ ਨਹੀਂ, ਸਿਰਫ ਐਸਡੀਐਮ ਦੀ ਇੱਕ ਲਿਸਟ ਲਿਖੀ ਆ। ਕਾਫੀ ਪੰਦਰਾਂ ਵੀਹ ਪਰਸੈਂਟ ਜਿਹੜੀ ਵੋਟ ਆ ਪੰਦਰਾਂ ਆਹ ਵੇਖੋ
ਆ ਚੱਲੇ ਆ, ਵੇਖ ਲਓ ਤੁਸੀਂ ਚੈਨਲ ਆ, ਕੈਚ ਕਰੋ ਮੁੰਡਾ ਆ ਜੇ ਆ ਨੀਲੀ ਜੈਕਟ ਵਾਲਾ ਵੜ ਗਿਆ ਵਿੱਚ, ਜੇਬ ਚੈੱਕ ਕਰੋ ਉਹਨਾਂ ਦੀ।
ਤੁਸੀਂ ਚੈਨਲ ਵੀ ਇਹਨਾਂ ਕੋਲੋਂ ਕੋਈ ਵੋਟ ਹੈਗਾ, ਕੋਈ ਚਲੋ ਆਧਾਰ ਕਾਰਡ ਹੈਗਾ, ਇਹਨੂੰ ਪੁੱਛੋ।
ਹਾਂ।
ਬਣੀ ਆ ਸਾਰੇ, ਮੇਰਾ ਪਿੰਡ ਪਲਾਟ ਆ, ਮੇਰਾ ਪਿੰਡ ਕਰਨੋਲੀਆ। ਆਧਾਰ ਕਾਰਡ ਆਧਾਰ ਕਾਰਡ
ਭਾਜੀ, ਆਧਾਰ ਕਾਰਡ ਦਾ ਚੈਲੰਜ ਕਰੂਗਾ ਪੋਲਿੰਗ ਏਜੰਟ। ਇਹ ਥੋੜੀ ਜਿਹਦਾ ਆਧਾਰ ਕਾਰਡ ਨਹੀਂ, ਵੋਟ ਨਹੀਂ ਪਾਊਗਾ। ਇਹ ਕਿੱਥੇ ਲਿਖਿਆ ਲਿਸਟ ਦੇ ਵਿੱਚ? ਸੁਣੋ, ਲਿਸਟ ਦੇ ਵਿੱਚ ਇਹਦੀ ਫੋਟੋ ਉੱਥੇ ਹੋਊਗੀ, ਵੋਟ ਪਾ ਸਕਦਾ।
ਯਾਰ, ਉਹ ਮਰ ਗਿਆ ਉਹਦਾ, ਹੁਣ ਤੂੰ ਸਾਰਾ ਕੁਝ।
ਹੁਣ ਮਰ ਗਿਆ। ਸਾਡੀ ਚਾਚੀ ਆ ਸ਼ਰਾਬ ਪੀਤੀ ਲੇਡੀ, ਇਹਦੀ ਨਾਂ ਦੀ ਸ਼ਰਾਬ ਪੀਤੀ। ਧੱਕਾ ਇਹ ਕਰਨ ਦੇ, ਹੀ ਕਰਨ ਦੇ।
ਵੋਟ ਪਵਾਈ ਆ ਜਾਲੀ ਸਾਹਿਬ, ਪਵਾਉਂਦੇ ਆ।
ਜਾਲੀ ਵੋਟਾਂ ਪਵਾਉਂਦੇ ਆ।
ਫਿਰ ਗਲਤ ਗੱਲ ਹੈ ਨਾ।
ਵੋਟ ਕੌਣ ਪਾ ਗਿਆ?
ਪਤਾ ਨਹੀਂ ਕੌਣ ਪਾਇਆ, ਵੇਖੋ ਇਹਨਾਂ ਦੀ ਵੋਟ ਕੋਈ ਪਾ ਗਿਆ।
ਮੇਰੀ ਉਂਗਲਾਂ ਵੇਖੋ, ਮੇਰੀਆਂ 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 ਉਂਗਲਾਂ।
ਧੱਕਾ ਇਹ ਕਰਨ ਦੇ ਆ।
ਇਸ ਨੂੰ ਵੱਖ ਵੱਖ ਨੁਮਾਇੰਦੇ ਜਿਹੜੇ ਨੇ ਤੇ ਹਾਸੋ ਨਹੀਂ ਸਾਹਿਬ ਕਰਦੇ ਆ, ਜਿਹੜੀ ਹੈ ਕਿ ਲੇਡੀ ਜਿਹੜੀ ਵੋਟ ਪਾਉਣ ਵਾਸਤੇ ਆਈ ਹੈ ਤੇ ਲੇਡੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹਦੀ ਜਿਹੜਾ ਹੈ। ਸਰ, ਕੀ ਮਸਲਾ ਕੀ, ਤੁਸੀਂ ਕੀ ਸਮਝਦੇ ਜਿਹੜਾ ਅਸਲੇ ਮਾਹੌਲ ਸੈਂਸਿਟਿਵ?
ਲਾਲਾ ਲਾਲਾ।
ਦੇਖੋ ਜੀ, ਮਾਹੌਲ ਇੱਥੇ ਕੋਈ ਸੈਂਸਿਟਿਵ ਨਹੀਂਗਾ। ਸਿਰਫ ਦੋਵੇਂ ਪਾਰਟੀਆਂ ਆਪਸ ਵਿੱਚ ਇੱਕ ਦੂਜੇ ਦੇ ਐਲੀਗੇਸ਼ਨ ਲਾਉਂਦੀਆਂ ਕਿ ਇਹ ਵੋਟ ਜਾਲੀ ਹੈ ਜੀ, ਇਹ ਵੋਟ ਦੂਸਰੀ ਹੈ, ਜਦੋਂ ਕਿ ਇਹ ਸਾਰਾ ਰਾਈਟ ਪ੍ਰੈਜ਼ਾਈਡਿੰਗ ਅਫਸਰ ਦਾ ਹੈ ਔਰ ਪ੍ਰੈਜ਼ਾਈਡਿੰਗ ਅਫਸਰ ਦੇ ਪਾਸ ਇਹਨਾਂ ਦੇ ਏਜੰਟ ਬੈਠੇ ਆ, ਉਹ ਏਜੰਟ ਆਇਡੈਂਟੀਫਾਈ ਕਰਦੇ ਆ ਵੋਟ, ਫਿਰ ਅੱਗੇ ਵੋਟ ਪੋਲ ਹੁੰਦੀ ਹੈ। ਜਦੋਂ ਕਿ ਗੇਟ ਤੇ ਕਿਸੇ ਪਾਰਟੀ ਦਾ ਰਾਈਟ ਨਹੀਂ ਹੈਗਾ ਕਿ ਉਹ ਆਇਡੈਂਟੀਫਾਈ ਕਰੇ ਕਿ ਵੋਟ ਜਾਲੀ ਹੈ ਜਾਂ ਸਹੀ ਹੈ। ਇਸ ਕਰਕੇ ਇਹਨਾਂ ਦਾ ਕਨਫਲਿਕਟ ਹੁੰਦਾ।
ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਜਾਂਦੇ?
ਪੁਲਿਸ ਵੱਲੋਂ ਸਾਰੇ ਪ੍ਰਬੰਧ ਕੀਤੇ ਨੇ, ਸਾਰੀ ਫੋਰਸ ਲਾਈ, ਅੰਦਰ ਵੀ ਲੱਗੀ ਆ, ਬਾਹਰ ਵੀ ਲੱਗੀ ਆ। ਪੁਲਿਸ ਇਹਨਾਂ ਨੂੰ ਸਮਝਾਉਣ ਡਈ ਆ ਕਿ ਤੁਸੀਂ ਪ੍ਰੈਜ਼ਾਈਡਿੰਗ ਅਫਸਰ ਦਾ ਜਿਹੜਾ ਅਧਿਕਾਰ ਆ, ਉਹਨੂੰ ਆਪਣਾ ਅਧਿਕਾਰ ਨਾ
ਜੀ ਜੀ ਜੇ ਜਿਹੜੇ ਹੁਣ ਰੋਸ ਮੁਜ਼ਾਹਰੇ ਹੋ ਰਹੇ ਨੇ, ਸਾਰਾ ਕੁਝ ਹੋ ਰਿਹਾ ਹੁਣ।
ਇਹ ਰੋਸ ਮੁਜ਼ਾਹਰਾ ਨਹੀਂ, ਸਿਰਫ ਇਹ ਨਾਅਰੇਬਾਜ਼ੀ, ਹੂਟਿੰਗ ਇੱਕ ਦੂਜੇ ਦੇ ਖਿਲਾਫ, ਕਿਉਂਕਿ ਇੱਥੇ ਕਾਫੀ ਕੰਪੀਟੀਸ਼ਨ ਆ ਦੋਨਾਂ ਪਾਰਟੀਆਂ ਦਾ, ਇਸ ਕਰਕੇ ਇੱਕ ਦੂਜੇ ਦੇ ਖਿਲਾਫ ਐਲੀਗੇਸ਼ਨ ਲਾਉਂਦੇ ਨੇ। ਬਾਕੀ ਪੋਲਿੰਗ ਜਿਹੜੀ ਬੜੀ ਸਮੂਥ ਅੰਦਰ ਚੱਲ ਰਹੀ ਹੈ।
ਜਾਲੀ ਵੋਟਾਂ ਪਾਉਣੇ, ਰਾਜੂ ਨਾਮ ਮੇਰਾ ਜੀ। ਅਸੀਂ ਰੋਕਿਆ ਤੇ ਉਹਦੇ ਕਰਕੇ ਸਾਨੂੰ ਉਹਨੇ ਪਿੱਛੇ ਇੱਟ ਮਾਰਦੀ, ਅਮਰਜੀਤ ਅਕਾਲੀ ਪਾਰਟੀ ਦੇ ਆ ਆ ਬਸ ਉਹਦੇ ਕਰਕੇ ਉਹ ਅੰਦਰ ਸਕੂਲ ਦੇ ਅੰਦਰ ਮੇਰੇ ਸਿਰ 'ਚ ਮਾਰਤੀ।
ਠੀਕ ਹੈ। ਪੰਚਾਂ ਮੈਂ ਮੇਰੇ ਗਲ ਪਏ ਨੇ ਇਹ ਸਾਰੇ ਨੇ, ਇਹਨਾਂ ਦੇ ਗਲ ਧੱਕੇਸ਼ਾਹੀ ਕਰਨ ਦੇ ਨੇ। ਇਹ ਕਹਿ ਕੈਪਚਰ ਨਹੀਂ ਕਰ ਸ਼ਰਮਾ ਜੀ।
ਕੌਣ ਕਰ ਰਿਹਾ ਜੀ? ਸ਼ਰਮਾ?
ਬਲਦੇਵ ਸ਼ਰਮਾ ਕਾਂਗਰਸੀ। ਇਹ ਸਾਰੇ ਧੱਕਾ ਕਰ ਰਹੇ ਨੇ ਸਾਡੇ ਸਾਰੇ ਇਹਨਾਂ ਦੇ ਗਲ ਪੈ ਗਏ, ਪੰਚਾਂ ਦੇ, ਸਰਪੰਚਾਂ ਦੇ। ਅੰਦਰੋਂ ਇਹਨਾਂ ਭੰਨ ਤੋੜ ਕੀਤੀ, ਸਾਰਿਆਂ ਦੇ ਗਲ ਪਏ ਆ।
ਸੱਟਾਂ ਲੱਗੀਆਂ, ਮੇਰੇ ਵੀ ਅੱਖ ਤੇ ਲੱਗੀ, ਮੇਰੀ ਐਨਕ ਐਨਕ ਤੋੜਤੀ ਆ। ਹਾਂ, ਮੇਰੇ ਵੀ ਲੱਗੀ ਆ।
ਕਾਂਗਰਸੀਆਂ ਨੇ ਲਾਈਆਂ।
ਕਾਂਗਰਸੀਆਂ ਦੇ ਲੱਗੀਆਂ ਵਾ ਜੀ।
ਨਹੀਂ ਜੀ ਨਹੀਂ, ਕਾਂਗਰਸੀਆਂ ਨੇ ਲਾਈਆਂ। ਸਾਡੇ ਪੱਗਾਂ ਲੱਥੀਆਂ ਸਾਡੀਆਂ ਸਾਰਿਆਂ ਦੀਆਂ, ਅਸੀਂ ਪੱਗਾਂ ਰੱਖ ਕੇ ਆਏ ਫੇਰ।
ਸਿਰ ਤੇ ਉਹਨਾਂ ਦੇ ਫਟੇ ਆ ਜੀ। ਉਹ ਆਊਟਸਾਈਡਰ ਨੇ, ਆਊਟਸਾਈਡਰ ਆ।
ਹਾਂਜੀ।
ਆ ਸਵੈਟਰ ਮੇਰਾ ਪਾਟਾ, ਐਨਕ ਮੇਰੀ ਟੁੱਟੀ ਆ। ਪਹਿਲੇ ਸਾਡੇ ਮੇਰੇ ਮੇਰੇ ਗਲ ਪਏ ਨੇ, ਪਹਿਲੇ ਮੇਰੇ ਗਲ ਪਏ ਨੇ ਪਹਿਲੋਂ ਭਾਜੀ।